ਆ ਵੇਲਾ ਸਾਰੀਆਂ ਕਰਤੋਨੀਆਂ ਚੜ ਜਾਂਦਾ ਢੇਕਾਂ ਦੇ ਉੱਤੇ ਹੈ। ਉਥੋਂ ਮੁੜ ਕੇ ਕਿ ਸੱਟ ਬੰਨਾ ਲਵਾਏਂਗਾ, ਲੱਤ ਬਾਂਹ ਤੜਾਏਂਗਾ ਹੈ। ਕੂੰਦਾ ਨਹੀਂ ਹੁਣ ਉਹ ਢੇਕਾਂ ਤੇ ਚੜ ਚੜ ਕਰਤੋਨੀਆਂ ਕੌੜੀਆਂ ਹੈ।
ਨਾ, ਉਹਦੇ ਨਾਲ ਕਿੱਦਾਂ ਗੱਲ ਕਰਨ ਦੇ ਤੁਸੀਂ? ਕੀ ਟੇਕਾ ਟੇਕਾ ਲਾਈ ਆ? ਇੰਨੇ ਪੈਸੇ ਦੇ ਕੇ ਅਸੀਂ ਉਹਨੂੰ ਏਡੇ ਵਧੀਆ ਸਕੂਲ ਪੜ੍ਹਾਉਣ ਦੇ ਆ ਤੇ ਤੁਸੀਂ ਇਹਨਾਂ ਰੂਡ ਉਹਦੇ ਨਾਲ ਗੱਲ ਕਰੋਗੇ, ਉਹ ਕੀ ਸਿੱਖੂਗਾ?
ਤੇ ਹੈ ਨੀ ਤੂੰ ਵੱਡੀ ਪੜੀ ਲਿਖੀ ਨੀ, ਢੇਕਾਂ ਨੂੰ ਢੇਕਾਂ ਹੀ ਕਹੂੰਗੀ ਕਿ ਗਾੜੀ ਮੈਂ ਸਫੈਦੇ ਕਹਿੰਦਾ ਉਹਨਾਂ ਨੂੰ ਹੈ?
ਬਸ ਉਹਦੇ ਨਾਲ ਹਿੰਦੀ 'ਚ ਹੀ ਗੱਲ ਕਰਿਆ ਕਰੋ।
ਉਹਨਾਂ ਨੂੰ ਪਤਾ ਲੱਗੂ ਢੇਕਾਂ ਕੀ ਹੁੰਦੀਆਂ, ਨਿੰਮ ਕੀ ਹੁੰਦੀ, ਸਭ ਕੁ ਪਤਾ ਲੱਗੂ। ਕਿਉਂ ਵੇ, ਤੈਨੂੰ ਮੈਂ ਕੋਈ ਮਾੜੀ ਚੰਗੀ ਗੱਲ ਕੀਤੀ ਆ?
ਨਹੀਂ, ਮਾੜੀ ਚੰਗੀ ਨਹੀਂ, ਪਰ ਉਹ ਕੀ ਸਿੱਖਣ ਦੇ ਆ?
ਮਾੜੀ ਕੀ ਸਿੱਖਣ ਡਏ? ਕੋਈ ਗਾਲੀ ਗਲੋਚ ਕੱਢਣ ਨਹੀਂ ਵਾ ਉਹਨਾਂ ਨੂੰ।
ਕਿੰਨੀ ਤੁਸੀਂ ਤੁਸੀਂ ਜਾਂ ਤੇ ਇੰਗਲਿਸ਼ ਬੋਲਿਆ ਕਰੋ ਉਹਦੇ ਨਾਲ, ਜਾਂ ਤੇ ਉਹਦੇ ਨਾਲ ਬੋਲਿਆ ਹੀ ਨਾ ਕਰੋ।
ਨੀ ਤੂੰ ਵੱਡੀ ਜ਼ਿਆਦਾ ਨਹੀਂ ਉਹਨਾਂ ਦੀ ਮਾਂ ਬਣ ਡਈ ਹੈ। ਦਾਦੀ ਮੈਂ ਮੁੰਡੇ ਨੂੰ ਆ ਲੈਣ ਦੇ। ਵੱਡੀ ਤੂੰ ਪੜੀ ਲਿਖੀ, ਹਾਂ।
ਇੰਨੇ ਪੈਸੇ ਦੇ ਕੇ ਉਹਨਾਂ ਨੂੰ ਕੀ ਸਿਖਾਉਂਦੇ ਆਪਾਂ?
ਨਹੀਂ, ਇੰਨੇ ਪੈਸੇ ਦੇ ਕੇ ਤੂੰ ਫਿਰ ਵੱਡੇ ਸਕੂਲਾਂ 'ਚ ਉਹਨਾਂ ਨੂੰ ਪੰਜਾਬੀ ਪੜ੍ਹਾਉਣ ਡਈ ਆ। ਪੰਜਾਬੀ ਬੋਲਣੀ ਵੀ ਬਹੁਤ ਜ਼ਰੂਰੀ, ਸਾਡੀ ਭਾਸ਼ਾ ਹੀ ਬੜੀ ਅਮੀਰ ਵਾ। ਹਾਂ, ਬਾਕੀ ਭਾਸ਼ਾਵਾਂ ਇੰਨੀਆਂ ਅਮੀਰ ਨਹੀਂ ਹੈਗੀਆਂ ਜਿੱਡੀ ਸਾਡੀ ਪੰਜਾਬੀ ਭਾਸ਼ਾ ਅਮੀਰ ਵਾ। ਕਿਉਂ ਭਾਈ, ਸਿੱਖੇਗਾ ਨਾ ਪੰਜਾਬੀ? ਬਸ ਅਗਲਾ ਆਪ ਮੰਨਣ ਡਿਆ। ਤੂੰ ਵੱਡੀ ਪੰਜਾਬੀ ਭਾਸ਼ਾ ਦੇ ਵੇ ਬਾਰਾਂ ਭਾਸ਼ਾ ਪਰਿਵਾਰ ਤੇ ਵੇਖ ਬਾਕੀਆਂ ਦੇ ਵਿੱਚ ਕਿੰਨੇ ਆ, ਕਿੰਨੇ ਪ- ਪੰਜਾਬੀ ਨੂੰ ਨਾ ਚੰਗੀ ਤਰ੍ਹਾਂ ਡੂੰਘਾਈ ਚ ਵੇ, ਸਭ ਤੋਂ ਵੱਡੀ ਤੇ ਅਮੀਰ ਭਾਸ਼ਾ ਪੰਜਾਬੀ ਆ। ਜਾਓ ਭਾਈ, ਜੇ ਤੁਸੀਂ ਪੰਜਾਬੀ ਸਿੱਖਣੀ ਤੇ ਪੱਟ ਤੇ ਬਹਿ ਜਾਓ, ਨਹੀਂ ਤੇ ਆਪਣੀ ਮਾਂ ਦੀ ਕੁ- ਕੁੱਛੜ ਚ ਵੜ ਜਾਓ। ਹੈ, ਜ਼ਿਆਦਾ ਹੀ ਪੜ੍ਹੀ ਲਿਖੀ ਆ ਗਈ ਵੱਡੀ ਏ ਆਈ ਪੀ ਐਸ।
ਠੀਕ ਹੈ, ਫਿਰ ਜੇ ਤੁਸੀਂ ਏਦਾਂ ਹੀ ਬੋਲਣਾ ਹੈ ਨਾ ਤੇ ਮੈਂ ਇਹਨੂੰ ਪਰਾਂ ਹੀ ਰੱਖੂੰ ਤੁਹਾਡੇ ਤੋਂ।
ਹਾਂ, ਪਰਾਂ ਰੱਖ, ਰੱਖ ਫਿਰ ਪਰਾਂ, ਸਾਡੇ ਕੋ ਕੀ ਲੈ ਲੇਂਗੀ? ਕੱਖ ਵੀ ਨਹੀਂ। ਸਾਨੂੰ ਸਭ ਕੁ ਆਉਂਦਾ ਵਾ, ਤੇਰੇ ਨਾਲੋਂ ਜ਼ਿਆਦਾ ਅੰਗਰੇਜ਼ੀ ਆਉਂਦੀ ਆ, ਪਰ ਮੈਂ ਨਾ ਬੋਲਦੀ ਨੀ ਗੀ ਹੈਗੀ ਤੇ ਬ- ਕਿਉਂਕਿ ਆਪਣੀ ਭਾਸ਼ਾ ਬੱਚਿਆਂ ਨੂੰ ਘਰ ਦੇ ਵਿੱਚ ਪੰਜਾਬੀ ਊੜੇ ਆੜੇ ਤੋਂ ਚੀਜ਼ ਚਲਾਈਦੀ ਆ।
ਹਾਂ, ਪਰ ਉਹਨੂੰ ਮੈਨਰਸ ਤੇ ਸਿਖਾਓ।
ਹਾਂ, ਮੈਨਰਸ, ਤੂੰ ਬੜੀ ਮੈਨਰਸ ਵਾਲੀ ਆ ਗਈ ਹੈਂ। ਇੱਧਰ ਚੱਲੀ ਹੈ, ਕਿੱਧਰ ਆ ਹੁਣ ਸੌਣਾ ਇਹ ਕਿੱਧਰ ਆ? ਤੈਨੂੰ ਮੈਂ ਮੈਨਰਸ ਸਿਖਾਵਾਂ। ਏ listen, you should not teach to me many manners, okay? I should not forget my mother tongue. English school are hypocritical enough. English speaking are good thing, but forgetting your mother tongue is very bad thing and don't teach me, okay? You should go. Buzz off. ਆਈ ਵੱਡੀ ਅੰਗਰੇਜ਼ੀ ਸਕੂਲ ਦੀ ਮਾਂ।